ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Ramandeep kaur markhai। ਜਿਸ ਤਰ੍ਹਾਂ ਕਿ ਆਪਾਂ ਵੱਖ-ਵੱਖ ਮੁੱਦਿਆਂ ਤੇ ਵਿਚਾਰ ਕਰਦੇ ਰਹਿੰਦੇ ਹਾਂ, ਸੋ ਅੱਜ ਆਪਣੇ ਨਾਲ ਨੇ ਵੀਰ ਜੀ ਜਸਵੀਰ ਸਿੰਘ ਸਸਤੇ ਵਾਲਾ, ਜਿਨ੍ਹਾਂ ਨੂੰ ਅਕਸਰ ਹੀ ਤੁਸੀਂ ਪੰਥਕ ਮੁੱਦਿਆਂ ਤੇ ਬੜੀ ਬੇਬਾਕੀ ਦੇ ਨਾਲ ਗੱਲ ਕਰਦਿਆਂ ਹੋਇਆਂ ਦੇਖਿਆ। ਸੋ ਸਭ ਤੋਂ ਪਹਿਲਾਂ ਬਾਈ ਜੀ ਦਾ ਸਵਾਗਤ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਬਾਈ ਜੀ, ਪਿਛਲੇ ਦਿਨਾਂ 'ਚ ਆਪਾਂ ਦੇਖੀਏ ਸਿਆਸਤ ਦੇ ਵਿੱਚ ਇੱਕ ਬਹੁਤ ਤਕੜਾ ਜਿਹੜਾ ਭੁਚਾਲ ਆਇਆ ਹੋਇਆ। ਗੱਲ ਆਪਾਂ ਸਿਆਸਤ ਦੀ ਜੇ ਕਰਦੇ ਹਾਂ ਤਾਂ ਸਿਆਸਤ ਦੇ ਵਿੱਚ ਬਹੁਪੱਖੀ ਪਾਰਟੀਆਂ ਵੀ ਨਜ਼ਰ ਆਉਂਦੀਆਂ, ਪਰ ਅੱਜ ਅਸੀਂ ਇੱਕ ਪਾਰਟੀ ਦੀ ਗੱਲ ਕਰਾਂਗੇ ਜਿਹੜੀ ਪਾਰਟੀ ਸਾਡੀ ਖੇਤਰੀ ਪਾਰਟੀ, ਜਿਹਨੂੰ ਅਸੀਂ ਕਹਿੰਦੇ ਪੰਜਾਬ ਦੀ ਜਨਮੀ ਹੋਈ ਪਾਰਟੀ, ਤੇ ਅੱਜ ਉਸ ਪਾਰਟੀ ਦੇ ਵਿੱਚ ਐਡਾ ਵੱਡਾ ਭੁਚਾਲ ਆ ਜਾਣਾ, ਲੋਕਾਂ ਨੂੰ ਡਬਲ ਮਾਈਂਡਡ ਕਰ ਦੇਣਾ, ਲੋਕਾਂ ਦੀ ਸਮਝ ਤੋਂ ਬਾਹਰ ਦੀਆਂ ਗੱਲਾਂ ਹੋਣ ਲੱਗ ਜਾਣੀਆਂ, ਇਹ ਸਭ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਭੈਣ ਜੀ, ਪਹਿਲਾਂ ਤਾਂ ਜਿੱਦਾਂ ਤੁਸੀਂ ਕਿਹਾ ਨਾ ਕਿ ਖੇਤਰੀ ਪਾਰਟੀ, ਖੇਤਰੀ ਪਾਰਟੀ ਤਾਂ ਉਹ ਹੁੰਦੀ ਮੈਨੂੰ ਲੱਗਦਾ ਵੀ ਜਿਹੜੀ ਖੇਤਰ ਦੇ ਵਿੱਚ ਰਹਿੰਦੇ ਲੋਕਾਂ ਦੇ ਨਾਲ ਜੁੜੀ ਹੋਵੇ, ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਜੁੜੀ ਹੋਵੇ, ਕਿਉਂਕਿ ਉਹਨੂੰ ਆਪਦੇ ਖੇਤਰ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਦਾ ਪਤਾ ਹੁੰਦਾ, ਲੋਕ ਮੁੱਦਿਆਂ ਦਾ ਪਤਾ ਹੁੰਦਾ।
ਬਿਲਕੁਲ। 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 ਜੀ।
ਤੇ ਜਿੱਦਾਂ ਤੁਸੀਂ ਲੰਮੇ ਸਮੇਂ ਤੋਂ ਨਸ਼ੇ ਦੀ ਲੜਾਈ ਲੜਦੇ ਆ ਰਹੇ ਹੋ, ਤੇ ਮੈਨੂੰ ਲੱਗਦਾ ਵੀ ਸਾਡੇ ਖੇਤਰ ਦੇ ਵਿੱਚ ਜਿਹੜਾ ਨਸ਼ਾ ਆਇਆ ਉਹ ਆਇਆ ਹੀ ਉਦੋਂ ਜਦੋਂ ਸਾਡੀ ਖੇਤਰੀ ਪਾਰਟੀ ਰਾਜ ਕਰਨ ਡਈ ਸੀ, ਹਨਾ।
ਜੀ। ਬਿਲਕੁਲ।
ਤੇ ਫਿਰ ਅਸੀਂ ਇਸ ਪਾਰਟੀ ਨੂੰ ਐਂ ਕਹੀ ਜਾਈਏ ਵੀ ਇਹ ਤਾਂ ਸਾਡੀ ਖੇਤਰੀ ਪਾਰਟੀ ਹੈ, ਚਲੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਇਹ ਪਾਰਟੀ ਖੇਤਰੀ ਸੀ, ਪਰ ਜਿਹੜਾ ਖੇਤਰ ਦੇ ਨਾਲ ਜੁੜੇ ਰਹਿਣ ਵਾਲਾ ਸਿਧਾਂਤ ਸੀਗਾ, ਜਦੋਂ ਉਹਦੇ ਤੋਂ ਭੱਜ ਗਏ, ਜਦੋਂ ਉਹਦੇ ਤੋਂ ਆਕੀ ਹੋ ਗਏ, ਤੇ ਫਿਰ ਇਹ ਜਿਹੜੇ ਆਹ ਦਿਨ ਆ ਜਿਹੜੇ ਚੱਲਦੇ ਪਏ ਆ, ਜਿਹੜਾ ਅੱਜ ਅਕਾਲੀ ਦਲ ਦਾ ਜਿਹੜਾ ਹਸ਼ਰ ਆ, ਇਹਦੇ ਤੱਕ ਪਹੁੰਚਣ ਦਾ ਸਭ ਤੋਂ ਵੱਡਾ ਕਾਰਨ ਹੀ ਇਹਨਾਂ ਦਾ ਇਹ ਆ ਕਿ ਉਹ ਇਹ ਸਾਰੀਆਂ ਉਹਨਾਂ ਚੀਜ਼ਾਂ ਦੇ ਨਾਲੋਂ ਟੁੱਟ ਗਏ।
ਬਿਲਕੁਲ। ਜੀ। ਬਿਲਕੁਲ। ਜੀ। ਜੀ।
ਜਿਵੇਂ ਪੰਥਕ ਪਾਰਟੀ, ਖੇਤਰੀ ਪਾਰਟੀ, ਨਾ ਤਾਂ ਪੰਥ ਦੇ ਸਿਧਾਂਤ ਦੇ ਉੱਤੇ ਲੋਕ ਖੜੇ ਰਹੇ ਤੇ ਨਾ ਇਹ ਖੇਤਰ ਦੇ ਨਾਲ ਜਿਹੜੇ ਲੋਕ ਜਿਹੜੇ ਇਹਨਾਂ ਦੇ ਖੇਤਰ ਦੇ ਵਿੱਚ ਵਸਦੇ ਲੋਕਾਂ ਦੇ ਨਾਲ ਜਿਹੜਾ ਇਹ ਖੜੇ, ਸਗੋਂ ਲੋਕਾਂ ਨੂੰ ਲੁੱਟਿਆ ਕੁੱਟਿਆ, ਅਜਿਹੀਆਂ ਗੱਲਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ ਰਹੀਆਂ।
ਜੀ। ਬਿਲਕੁਲ, ਬਿਲਕੁਲ। ਬਿਲਕੁਲ।
ਜਦੋਂ ਨਸ਼ਾ ਤਸਕਰਾਂ ਦਾ ਜਿਹੜਾ ਇੱਥੇ ਬੋਲਬਾਲਾ ਹੋਇਆ, ਜਦੋਂ ਸਾਡੇ ਨੌਜਵਾਨਾਂ ਨੂੰ, ਜਿਹੜਾ ਅੱਜ ਆਪਾਂ ਗੱਲ ਕਰਦੇ ਨਾ ਗੈਂਗਸਟਰਵਾਦ, ਹਨਾ, ਉਹ ਸਾਡੇ ਨੌਜਵਾਨਾਂ ਨੂੰ ਇਹਨਾਂ ਦੇ ਰਾਜ ਦੇ ਵਿੱਚ ਉਹ ਗੱਲ ਦੀ ਸ਼ੁਰੂਆਤ ਹੋਈ ਆ।
ਜੀ। ਬਿਲਕੁਲ।
ਸਾਡੇ ਨੌਜਵਾਨਾਂ ਨੂੰ ਗੈਂਗਸਟਰ ਉਦੋਂ ਕਹਿਣਾ ਸ਼ੁਰੂ ਕੀਤਾ ਗਿਆ ਜਦੋਂ ਇਹ ਖੇਤਰੀ ਪਾਰਟੀ ਰਾਜ ਕਰਦੀ ਸੀ।
ਜੀ। ਇਹਨਾਂ ਵੱਲੋਂ ਇੱਕ ਨਾਮ ਦੇ ਦਿੱਤਾ ਗਿਆ ਨੌਜਵਾਨਾਂ ਨੂੰ।
ਇਹ ਹਾਂ ਬਿਲਕੁਲ ਕੈਟਾਗਰੀਆਂ ਬਣਨੀਆਂ ਸ਼ੁਰੂ ਹੋ ਗਈਆਂ, ਨਾਮ ਦੇ ਦਿੱਤਾ ਗਿਆ।
ਜੀ। ਜੀ।
ਤੇ ਬਾਕੀ ਜਦੋਂ ਮੰਨ ਲਓ ਵੀ ਜਿਹੜੀ ਪਾਰਟੀ ਦੇ ਰਾਜ ਦੇ ਵਿੱਚ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਵੇ, ਉਹਦੇ ਦੋਸ਼ੀ ਨਾ ਫੜੇ ਜਾਣ, ਸਗੋਂ ਉਹ ਜਿਹੜਾ ਬੰਦਾ ਉਹਦਾ ਦੋਸ਼ੀ ਸੰਗਤ ਨੂੰ ਲੱਗੇ ਕਿ ਇਹ ਦੋਸ਼ੀ ਹੈ, ਉਹਦੀਆਂ ਫਿਲਮਾਂ ਚਲਵਾਈਆਂ ਜਾਣ, ਉਹਦੀਆਂ ਫਿਲਮਾਂ ਦੇ ਪੋਸਟਰਾਂ ਦੇ ਥੱਲੇ ਪੰਜਾਬ ਪੁਲਿਸ ਦੇ ਕੋਲੋਂ ਰਾਖੀ ਕਰਵਾਈ ਜਾਵੇ, ਤਾਂ ਮੈਨੂੰ ਲੱਗਦਾ ਫਿਰ ਲੋਕ ਜਿਹੜੇ ਲੋਕਾਂ ਦਾ ਕਰਕੇ ਪਾਰਟੀ ਸੀ, ਜਿਹੜੇ ਉਸ ਖਿੱਤੇ ਦੇ ਲੋਕ ਜਿਹੜੇ ਉਸ ਪਾਰਟੀ ਦਾ ਜਿਨ੍ਹਾਂ ਨੇ ਉਹਦੇ ਬੂਟੇ ਨੂੰ ਪਾਣੀ ਪਾਇਆ ਸੀ, ਉਹ ਲੋਕ ਜਦੋਂ ਪਿੱਛੇ ਹੋ ਗਏ ਤੇ ਫਿਰ ਬੂਟੇ ਦਾ ਸੁੱਕਣਾ ਜਿਹੜਾ ਹੈਗਾ ਉਸ ਹਰ ਹਾਲਤ ਦੇ ਵਿੱਚ ਬੂਟੇ ਨੇ ਸੁੱਕਣਾ ਹੁੰਦਾ।
ਜੀ। ਜੀ। ਬਿਲਕੁਲ। ਬਿਲਕੁਲ। ਸੁਭਾਵਿਕ ਹੈ।
ਹੂੰ ਜਦੋਂ ਮਾਲੀ ਮਾਲੀ ਦੇ ਹੀ ਉਹ ਬੂਟਾ ਮਾਲੀ ਨੂੰ ਤੰਗ ਕਰਨ ਲੱਗ ਜੇ ਤੇ ਮਾਲੀ ਜਦੋਂ ਪਾਣੀ ਪਾਉਣੋਂ ਹਟ ਗਿਆ ਤੇ ਫਿਰ ਬੂਟੇ ਦਾ ਆਹੀ ਹਸ਼ਰ ਹੋਣਾ ਸੀ ਜਿਹੜਾ ਅੱਜ ਹੋ ਰਿਹਾ ਹੈ।
ਜੀ। ਬਿਲਕੁਲ। ਬਿਲਕੁਲ।
ਦੇਖੋ ਬਾਈ ਜੀ, ਗੱਲ ਕਰਦੇ ਹਾਂ ਵੀ ਇਹਨਾਂ ਦੇ ਜਿਹੜੇ ਇਸ਼ਤਿਹਾਰ ਸੀ, ਇੱਕ ਸੌਦਾ ਸਾਧ ਦੇ ਫਿਲਮ ਦੇ ਪੋਸਟਰਾਂ ਦੀ ਤਾਂ ਰਾਖੀ ਪੰਜਾਬ ਪੁਲਿਸ ਵੱਲੋਂ ਕਰਵਾਈ ਗਈ, ਪਰ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹਦੇ ਉੱਤੇ ਅੱਜ ਤੱਕ ਕਿਸੇ ਵੀ ਸਿੱਟ ਨੇ ਕੋਈ ਫੈਸਲਾ ਨਹੀਂ ਦਿੱਤਾ।
ਜੀ।
ਬਹੁਤ ਸਾਰੀਆਂ ਸਿੱਟਾਂ ਬਣੀਆਂ ਵੀ ਰਹੀਆਂ ਤੇ ਢਹਿੰਦੀਆਂ ਵੀ ਰਹੀਆਂ, ਇਹ ਨਕਾਰਦੇ ਵੀ ਰਹੇ ਦੋਸ਼ਾਂ ਨੂੰ। ਅੰਤ ਗੱਲ ਇੱਥੇ ਆਉਂਦੀ ਹੈ ਕਿ ਸੁਖਬੀਰ ਬਾਦਲ ਸਾਹਿਬ ਪਾਰਟੀ ਸਮੇਤ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੇ ਆਪ ਆਪਣੇ ਆਪ ਨੂੰ ਸਮਰਪਿਤ ਕਰਦੇ ਨੇ ਤੇ ਨਾਲ ਕਹਿੰਦੇ ਨੇ, ਮੰਨਦੇ ਨੇ ਉੱਥੇ ਪ੍ਰਧਾਨ ਸਾਹਿਬ ਦੀ, ਜਥੇਦਾਰ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਦੇ ਵਿੱਚ, ਨਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਬਿਆਂ ਦੇ ਵਿੱਚ ਖੜ੍ਹ ਕੇ ਆਪਦੇ ਗੁਨਾਹ ਨੂੰ ਮੰਨਦੇ ਨਹੀਂ, ਤੇ ਕੱਲ੍ਹ ਪਰਸੋਂ ਦੇ ਉਹਨਾਂ ਚੀਜ਼ਾਂ ਤੋਂ ਵੀ ਮੁਨਕਰ ਹੋ ਗਏ, ਕਹਿੰਦੇ ਨਹੀਂ ਜੀ ਮੈਂ ਤਾਂ ਇਕਾਗਰਤਾ ਬਣਾਉਣ ਲਈ ਇਹ ਚੀਜ਼ਾਂ ਮੰਨੀਆਂ, ਮੈਂ ਤਾਂ ਵਿੱਚ ਹੈ ਹੀ ਨਹੀਂ ਸੀ। ਇਹ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਇਹ ਪ੍ਰਧਾਨਗੀ ਦਾ ਅਹੁਦਾ ਨਾ ਛੱਡਣ ਦੀਆਂ ਦਲੀਲਾਂ ਜਾਂ ਪਾਰਟੀ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਆਪਦੇ ਹੱਥੋਂ ਨਾ ਖਿਸਕਣ ਦੀਆਂ ਦਲੀਲਾਂ, ਜਾਂ ਵਾਕਈ ਇਹਨਾਂ ਨੇ ਕੁਛ ਨਹੀਂ ਕੀਤਾ?
ਨਹੀਂ, ਇਹ ਨਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ, ਵੈਸੇ ਤਾਂ ਅਠੱਤਰ ਤੋਂ ਲੈ ਕੇ ਜਿਹੜਾ ਸਾਰਾ ਕੁਝ ਆ ਚੱਲਦਾ ਆ ਰਿਹਾ, ਪਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇਹਨਾਂ ਨੂੰ ਐਂ ਹੋ ਗਿਆ ਵੀ ਲੋਕ ਸਾਡੇ ਤੋਂ ਪਿੱਛੇ ਹਟ ਗਏ ਆ।
ਜੀ ਜੀ
ਇਹ ਹਰ ਸੰਭਵ ਕੋਈ ਨਾ ਕੋਈ ਕੋਸ਼ਿਸ਼ ਅਜਿਹੀ ਕਰਦੇ ਰਹਿੰਦੇ ਆ ਕਿ ਸ਼ਾਇਦ ਲੋਕ ਲੋਕਾਂ ਦੇ ਨਾਲ ਇਸ ਤਰੀਕੇ ਦੇ ਨਾਲ ਅਸੀਂ ਇਹਨਾਂ ਦੇ ਇਮੋਸ਼ਨ ਦੇ ਨਾਲ ਖੇਡੀਏ ਤੇ ਸ਼ਾਇਦ ਲੋਕ ਸਾਡਾ ਸਾਥ ਦੇ ਦੇਣ।
ਜੀ ਹੂੰ ਬਿਲਕੁਲ ਜੀ ਜੀ
ਇਹ ਉਹਦਾ ਹੀ ਇੱਕ ਹਿੱਸਾ ਸੀਗਾ। ਇਹਨਾਂ ਨੇ ਜਾ ਕੇ ਪਹਿਲਾਂ ਸਾਰਾ ਕੁਝ ਮੰਨ ਲਿਆ ਹਨਾ, ਉੱਥੇ ਮੰਨਣਾ ਪੈਣਾ ਸੀ। ਜੇ ਉੱਥੇ ਮੁੱਕਰਦੇ ਸੀ ਤੇ ਉਹ ਇੱਕ ਦੋ ਲੀਡਰ ਮੁੱਕਰੇ ਇੱਕ ਆਪਣੀ ਗੱਲ ਤੋਂ, ਤੇ ਉਹ ਸਿੰਘ ਸਾਹਿਬਾਨਾਂ ਦੇ ਵੱਲੋਂ ਵਿਖਾ ਦਿੱਤਾ ਗਿਆ ਵੀ ਆਹ ਦੇਖੋ ਤੁਸੀਂ ਮੁੱਕਰਦੇ ਕਿੱਦਾਂ ਹੋ, ਇਹ ਤਾਂ ਸਭ ਕੁਝ ਹੋਇਆ ਨਾ।
ਬਿਲਕੁਲ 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 ਹੂੰ ਬਿਲਕੁਲ ਬਿਲਕੁਲ
ਤੇ ਉੱਥੇ ਇਹਨਾਂ ਨੂੰ ਮੰਨਣਾ ਪੈ ਗਿਆ। ਇਹਨਾਂ ਨੇ ਉੱਥੇ ਵੀ ਕੋਸ਼ਿਸ਼ ਕੀਤੀ ਸੀਗੀ, ਇਹ ਗੱਲਾਂ ਘੁਮਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਜੀ ਉਹ ਸਰਕਾਰ ਇੱਦਾਂ ਉੱਦਾਂ, ਤੇ ਸਿੰਘ ਸਾਹਿਬ ਕਹਿੰਦੇ ਸੀ ਵੀ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਤੇ ਉੱਥੇ ਫਿਰ ਹਾਂ ਦੇ ਵਿੱਚ ਹੀ ਜਵਾਬ ਦੇਣੇ ਪਏ ਕਿਉਂਕਿ ਸਭ ਕੁਝ ਹੋਇਆ ਸੀ, ਉਹਦੇ ਤੋਂ ਮੁੱਕਰਦੇ ਕਿਵੇਂ।
ਬਿਲ ਜੀ।
ਤੇ ਪਰ ਜਦੋਂ ਉਹ ਸਾਰਾ ਕੁਝ ਹੋ ਗਿਆ, ਹੁਣ ਲੋਕ ਕਹਿਣ ਲੱਗ ਗਏ ਵੀ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਦੇ ਬੰਦੇ ਸੀਗੇ ਜਿਹੜੇ ਕਹਿੰਦੇ ਸੀਗੇ ਨਹੀਂ ਸਾਡੇ ਨਾਲ ਤਾਂ ਸਾਜ਼ਿਸ਼ ਹੋ ਰਹੀ ਹੈ, ਸਾਨੂੰ ਤਾਂ ਫਸਾਇਆ ਜਾ ਰਿਹਾ ਹੈ, ਸਾਡੇ ਰਾਜ ਦੇ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਕਿਹੜੀ ਸਰਕਾਰ ਚਾਹੂਗੀ ਕਿ ਸਾਡੇ ਰਾਜ ਦੇ ਵਿੱਚ ਬੇਅਦਬੀ ਹੋਵੇ, ਅਕਾਲੀ ਦਲ ਨੇ ਤਾਂ ਇਹੋ ਜਿਹਾ ਕੁਝ ਨਹੀਂ ਕੀਤਾ, ਇਹ ਤਾਂ ਸਾਡੇ ਤੇ ਐਵੇਂ ਤੋਹਮਤਾਂ ਲੱਗਦੀਆਂ।
ਜੀ।
ਹੁਣ ਲੋਕ ਉਹਨਾਂ ਲੋਕਾਂ ਨੂੰ ਘੇਰਨ ਲੱਗ ਗਏ, ਉਹ ਕਹਿੰਦੇ ਤੁਸੀਂ ਇਹਨਾਂ ਦੇ ਪਿੱਛੇ ਲੜਦੇ ਸੀ, ਹੁਣ ਇਹ ਸਾਰਾ ਕੁਝ ਜਾ ਕੇ ਮੰਨ ਆਏ ਆ।
ਬਿਲਕੁਲ
ਇਹਨਾਂ ਦਾ ਪਿੰਡਾਂ ਦੇ ਵਿੱਚ ਗ੍ਰਾਫ, ਸ਼ਹਿਰਾਂ ਦੇ ਵਿੱਚ ਗ੍ਰਾਫ ਹੋਰ ਘਟਣ ਲੱਗ ਗਿਆ, ਤਾਂ ਕਰਕੇ ਜਿਹੜਾ ਬਾਦਲ ਨੂੰ ਇਹ ਗੱਲਾਂ ਕਹਿਣੀਆਂ ਪਈਆਂ ਵੀ ਮੈਂ ਤਾਂ ਘਰੋਂ ਹੀ ਸੋਚ ਕੇ ਗਿਆ ਸੀ।
ਬਿਲਕੁਲ ਜੀ
ਜੇ ਤੁਸੀਂ ਘਰੋਂ ਸੋਚ ਕੇ ਗਏ ਸੀ ਫਿਰ ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ ਝੂਠ ਬੋਲ ਕੇ ਆਏ ਹੋ।
ਬਿਲਕੁਲ ਬਿਲਕੁਲ
ਤੇ ਜਿੱਥੇ ਦਸ ਬਾਰਾਂ ਗੁਨਾਹ ਹੋਰ ਸੀਗੇ ਜਿਹਨੇ ਜਿਨ੍ਹਾਂ ਦੇ ਹਾਂ ਜੀ ਹਾਂ ਜੀ ਨਾ ਜੀ ਨਾ ਜੀ ਕਰਕੇ ਜਵਾਬ ਦਿੱਤੇ ਨੇ, ਉਹਨਾਂ ਗੁਨਾਹਾਂ ਦੇ ਵਿੱਚ ਇੱਕ ਗੁਨਾਹ ਵੀ ਲਿਖਿਆ ਜਾਊਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਝੂਠ ਬੋਲ ਕੇ ਆਏ ਆ।
ਬਿਲਕੁਲ ਬਿਲਕੁਲ ਜੀ।
ਜੀ
ਜੇਕਰ ਆਪਾਂ ਗੱਲ ਕਰੀਏ ਸ਼੍ਰੋਮਣੀ ਕਮੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਾਬਾ ਬੋਹੜ ਕਿਹਾ ਜਾਂਦਾ ਸੀ ਸਿਆਸਤ ਦਾ। ਸੋ ਲੋਕ ਕਹਿੰਦੇ ਵੀ ਉਦੋਂ ਵੀ ਹੁੰਦਾ ਤਾਂ ਇਹ ਸਾਰਾ ਕੁਛ ਸੀ, ਪਰ ਬਾਦਲ ਇੱਕ ਇਹੋ ਜਿਹੀ ਰਾਜਨੀਤਿਕ ਖੇਡ ਜਾਂ ਖੇਡ ਖੇਡ ਜਾਂਦਾ ਸੀ ਕਿ ਬੰਦੇ ਨੂੰ ਅਹਿਸਾਸ ਨਹੀਂ ਸੀ ਹੋਣ ਦਿੰਦਾ।
ਹੂੰ
ਜੇ ਉਹਦਾ ਦੁਸ਼ਮਣ ਵੀ ਹੁੰਦਾ ਸੀ ਤਾਂ ਉਹਨੂੰ ਕਦੇ ਅਹਿਸਾਸ ਨਹੀਂ ਹੋਣ ਦਿੰਦਾ ਸੀ। ਅਤੇ ਜਿਹੜਾ ਸੁਖਬੀਰ ਬਾਦਲ ਆ, ਇਹਦੇ ਵੱਲੋਂ ਆਣ ਕੇ ਜਿਹੜਾ ਪਾਰਟੀ ਨੂੰ ਇੱਕ ਬਿਜ਼ਨਸ ਦੇ ਤੌਰ 'ਤੇ ਲਿਆ ਜਾ ਰਿਹਾ।
ਹੂੰ
ਸੋ ਗੱਲ ਇਹ ਵੀ ਸਾਹਮਣੇ ਆਉਂਦੀ ਹੈ, ਨਾਲ ਗੱਲ ਤਿੰਨ ਸੌ ਅਠਾਈ ਸਰੂਪ ਗਾਇਬ ਹੋਣੇ, ਸਰੂਪ ਦੀ ਛਪਾਈ ਹੋ ਜਾਣੀ, ਉਹ ਕਿੱਥੇ ਜਾਣੀ, ਕੀ ਹੋ ਰਿਹਾ। ਸੋ ਕਿਤੇ ਨਾ ਕਿਤੇ ਜਾ ਕੇ ਕਾਫੀ ਵਿਵਾਦਾਂ ਦੇ ਵਿੱਚ ਜਿਹੜੇ ਘਿਰਦੇ ਨਜ਼ਰ ਆਏ। ਪੰਜ ਪਿਆਰਿਆਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਣਾ, ਇਹਦੀ ਵੀ ਉਸ ਟਾਈਮ 'ਤੇ ਗੱਲ ਨਹੀਂ ਹੋਈ।
ਹੂੰ
ਅਤੇ ਅੱਜ ਤੁਸੀਂ ਕੀ ਵੇਖਦੇ ਆ ਵੀ ਜਿਹੜੀ ਪਾਰਟੀ ਇੱਕ ਸਿਧਾਂਤਕ ਤੌਰ 'ਤੇ ਪੰਜਾਬ ਦੇ ਵਿੱਚ ਵਿਚਰਦੀ ਸੀ, ਕੀ ਅੱਜ ਉਸ ਸਿਧਾਂਤਾਂ ਨੂੰ ਛੱਡ ਚੁੱਕੀ ਹੈ? ਕਿ ਟੌਹੜੇ ਵਰਗੇ, ਸੰਤ ਲੌਂਗੋਵਾਲ ਵਰਗੇ ਜਿੰਨੀ ਦੇਰ ਇਸ ਪਾਰਟੀ ਦੇ ਵਿੱਚ ਸੀ ਉਨੀ ਦੇਰ ਇਹ ਪਾਰਟੀ ਬਹੁਤ ਵਧੀਆ ਸੀ, ਅਤੇ ਜਦੋਂ ਉਹ ਇਸ ਪਾਰਟੀ ਤੋਂ ਉਲਾਂਭੇ ਹੋ ਜਾਂਦੇ, ਇਸ ਪਾਰਟੀ 'ਚੋਂ ਚਲੇ ਜਾਂਦੇ ਨੇ, ਤਾਂ ਉਸ ਟਾਈਮ 'ਤੇ ਇਸ ਪਾਰਟੀ ਦੀਆਂ ਜਿਹੜੀਆਂ ਰਣਨੀਤੀਆਂ ਨੇ ਕਿਤੇ ਨਾ ਕਿਤੇ ਜਾ ਕੇ ਉਹ ਬਿਜ਼ਨਸ ਟਾਈਪ ਤਾਂ ਨਹੀਂ ਹੋ ਗਈਆਂ?
ਬਿਲਕੁਲ ਹੋਇਆ ਜੀ, ਸਾਰਾ ਕੁਝ ਹੋਇਆ।
ਜੀ
ਤੇ ਜਿਵੇਂ ਤੋੜ ਸਾਹਿਬ ਜਿਹੜੇ ਅਕਾਲੀ ਦਲ ਦੇ ਕਿਸੇ ਮੌਕੇ ਪ੍ਰਧਾਨ ਸੀ, ਹਨਾ, ਉਹ ਉਹੋ ਜਿਹੇ ਸਿੰਘ ਜੇ ਅਕਾਲੀ ਦਲ ਨੂੰ ਚਲਾਉਂਦੇ ਰਹਿੰਦੇ ਤੇ ਆਹ ਹਸ਼ਰ ਨਾ ਹੁੰਦਾ, ਮੋਹਨ ਸਿੰਘ ਤੋੜ ਹਣਾ ਵਰਗੇ, ਤੇ ਅੱਜ ਇਹ ਹਸ਼ਰ ਨਾ ਹੁੰਦਾ।
ਜੀ, ਮੋਹਨ ਸਿੰਘ ਤੋੜ। ਜੀ ਜੀ, ਹਾਂ,
ਇਹ ਜਦੋਂ ਇਹ ਲੋਕ ਜਿਹੜੇ ਨਵੀਂ ਪਨੀਰੀ ਜਿਹੜੀ ਵੜੀ, ਜਿਨ੍ਹਾਂ ਬਦਲੇ ਜਿਹੜੇ ਤੁਸੀਂ ਬਾਦਲ ਸਾਹਿਬ ਦੀ ਗੱਲ ਕਰ ਰਹੇ ਹੋ, ਬਾਦਲ ਸਾਹਿਬ ਨੇ ਵੀ ਕਿਹਾ ਸਟੇਜ ਦੇ ਉੱਤੇ ਬੋਲਦੇ ਉਹਨਾਂ ਨੇ ਕਿਹਾ ਕਿ ਅਸੀਂ ਜੇਲ੍ਹਾਂ ਕੱਟੀਆਂ, ਅਸੀਂ ਸਿਧਾਂਤ ਦੇ ਉੱਤੇ ਖੜੇ ਰਹੇ ਹਾਂ ਤੇ ਫਿਰ ਕਿਤੇ ਜਾ ਕੇ ਸਾਨੂੰ ਇੱਥੋਂ ਤੱਕ ਪ੍ਰਾਪਤੀਆਂ ਹੋਈਆਂ। ਮਜੀਠੀਏ ਵੱਲ ਹੱਥ ਕਰਕੇ ਕਿਹਾ ਜਿਹੜੇ ਨਵੇਂ ਮੁੰਡੇ ਆਏ ਇਹਨਾਂ ਨੂੰ ਤਾਂ ਥੋੜ੍ਹੀ ਪਤਾ ਹੈ ਵੀ ਇਹ ਕਿੱਦਾਂ ਪਾਰਟੀਆਂ ਚੱਲੀਆਂ, ਕਿੱਦਾਂ ਹੋਇਆ।
ਬਿਲਕੁਲ ਜੀ,
ਤੇ ਬਾਦਲ ਦੇ ਜਿਹੜਾ ਸਮਾਂ ਸੀਗਾ, ਜਿਵੇਂ ਤੁਸੀਂ ਕਿਹਾ ਵੀ ਉਹ ਖੇਡ ਖੇਡ ਜਾਂਦਾ ਸੀ, ਖੇਡ ਵੇਖੋ ਬੰਦਿਆਂ ਦੇ ਨਾਲ ਭੈਣ ਜੀ ਖੇਡੀ ਜਾਂਦੀ ਹੈ, ਬੰਦਿਆਂ ਦੇ ਨਾਲ ਖੇਡਾਂ ਖੇਡੀਆਂ ਜਾ ਸਕਦੀਆਂ ਆ ਖੇਡਾਂ, ਪਰ ਗੁਰੂ ਦੇ ਨਾਲ ਨਹੀਂ ਖੇਡੀਆਂ ਜਾ ਸਕਦੀਆਂ।
ਬਿਲਕੁਲ ਬਿਲਕੁਲ ਬਿਲਕੁਲ
ਜੇ ਉਹ ਬੰਦਾ ਸਦਾ ਲੋਕਾਂ ਦੇ ਨਾਲ ਖੇਡਾਂ ਖੇਡਦਾ ਰਿਹਾ ਤੇ ਉਹਨੇ ਕਦੀ ਸੋਚਿਆ ਹੋਊਗਾ ਕਿ ਮੇਰੇ ਜਾਣ ਤੋਂ ਬਾਅਦ ਜਿਹੜਾ ਮੇਰਾ ਪੰਥ ਰਤਨ ਆ ਮੈਥੋਂ ਵਾਪਸ ਲੈ ਲਿਆ ਜਾਊਗਾ?
ਬਿਲਕੁਲ ਬਿਲਕੁਲ ਬਿਲਕੁਲ
ਉਹ ਵੀ ਲਿਆ, ਅੱਜ ਉਹ ਗੱਲ ਦਾ ਖਮਿਆਜ਼ਾ ਵੀ ਭੁਗਤਣਾ ਪਿਆ ਆ, ਕਿਉਂਕਿ ਖੇਡਾਂ ਬੰਦਿਆਂ ਦੇ ਨਾਲ ਖੇਡੀਆਂ ਜਾ ਸਕਦੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕਦਾ ਆ, ਪਰ ਗੁਰੂ ਨੂੰ ਨਹੀਂ ਕੀਤਾ ਜਾ ਸਕਦਾ। ਤੇ ਮੈਨੂੰ ਲੱਗਦਾ ਹਜੇ ਵੀ ਇਹ ਹਜੇ ਵੀ ਉਹ ਖੇਡਾਂ ਹੀ ਖੇਡ ਰਹੇ ਨੇ। ਕਿ ਜਿਵੇਂ ਕੱਲ੍ਹ ਅਸਤੀਫਿਆਂ ਦੀ ਗੱਲ ਚੱਲੀ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸੀਗਾ ਉਹ ਮਨਜ਼ੂਰ ਕਰ ਲਿਆ ਗਿਆ, ਤੇ ਸਿੰਘ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਨਾਲ ਜਿਨ੍ਹਾਂ ਹੋਰ ਲੋਕਾਂ ਨੇ ਅਸਤੀਫੇ ਦਿੱਤੇ ਆ ਉਹਨਾਂ ਦੇ ਵੀ ਮਨਜ਼ੂਰ ਕੀਤੇ ਜਾਂ ਨਹੀਂ ਕੀਤਾ ਕਿਸੇ ਦਾ।
ਜੀ ਜੀ ਹੂੰ
ਸੱਤ ਮੈਂਬਰੀ ਦੀ ਗੱਲ ਕੀਤੀ ਸੀ, ਉਹ ਤੋਂ ਵੀ ਭੱਜ ਗਏ।
ਜੀ
ਜਿਹੜੀ ਇੱਕ ਬਣਾਈ ਵੀ ਗਈ ਆ ਕਮੇਟੀ, ਉਹਦੇ ਵਿੱਚ ਮੈਂਬਰ ਹੋਰ ਐਡ ਕਰ ਲਏ, ਪਰ ਜਿਹੜੇ ਸਿੰਘ ਸਾਹਿਬ ਦੇ ਵੱਲੋਂ ਕਹੇ ਗਏ ਸੀ ਉਹਨਾਂ ਮੈਂਬਰਾਂ ਨੂੰ ਜਗ੍ਹਾ ਨਹੀਂ ਦਿੱਤੀ ਗਈ।
ਬਿਲਕੁਲ
ਜੇ ਆਪਾਂ ਗੱਲ ਕਰ ਲਈਏ ਕੌਮ ਦੇ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ, ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹ ਭੈਣ ਭੈਣ ਸਤਵੰਤ ਕੌਰ ਦਾ ਜ਼ਿਕਰ ਸੀਗਾ ਉਹ ਕਮੇਟੀ ਦੇ ਵਿੱਚ, ਇਹਨਾਂ ਦੇ ਵੱਲੋਂ ਨਹੀਂ ਰੱਖਿਆ ਗਿਆ।
ਹੂੰ ਬਿਲਕੁਲ ਬਿਲਕੁਲ
ਇਸ ਕਰਕੇ ਅੱਜ ਵੀ ਖੇਡਾਂ ਖੇਡ ਰਹੇ ਨੇ।
ਤੇ ਮੈਨੂੰ ਲੱਗਦਾ ਵੀ ਜਿਹੜਾ ਕੁਝ ਆ ਕੁਝ ਦਿਨ ਪਹਿਲਾਂ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਉਹ ਤੋਂ ਹੋਰ ਲੋਕਾਂ ਨੇ ਤਾਂ ਬੜੀ ਸਿੱਖਿਆ ਲੈ ਲਈ ਹੈ, ਪਰ ਇਹਨਾਂ ਨੇ ਉਹ ਤੋਂ ਸਿੱਖਿਆ ਅਜੇ ਵੀ ਨਹੀਂ ਲਈ।
ਜੀ।
ਜੇ ਸਿੱਖਿਆ ਲਈ ਹੁੰਦੀ, ਜਿਵੇਂ ਉਹ ਸੇਵਾ ਜਿਹੜੀ ਲੱਗੀ ਸੀ, ਜਿਹੜੀ ਭਾਂਡੇ ਮਾਂਜਣ ਦੀ ਗੱਲ ਹੋਵੇ, ਫਲੱਸ਼ਾਂ ਸਾਫ਼ ਕਰਨ ਦੀ ਗੱਲ ਹੋਵੇ, ਉਹ ਤਾਂ ਇਸ ਕਰਕੇ ਲਾਈ ਜਾਂਦੀ ਹੈ ਕਿ ਸਾਡੇ ਮਨ ਦੇ ਵਿੱਚ ਨਿਮਰਤਾ ਆਵੇ, ਅਸੀਂ ਜਿਹੜਾ ਪਹਿਲਾਂ ਕੀਤਾ ਆ ਅਸੀਂ ਉਹਦੇ ਤੋਂ ਸਮਝ ਲਈਏ ਕਿ ਅਸੀਂ ਅੱਗੇ ਨਹੀਂ ਕਰਨਾ।
ਜੀ। ਬਿਲਕੁਲ। ਬਿਲਕੁਲ, ਬਿਲਕੁਲ।
ਤੇ ਜੇ ਅਸੀਂ ਭਾਂਡੇ ਮਾਂਜ ਕੇ ਵੀ, ਫਲੱਸ਼ਾਂ ਸਾਫ਼ ਕਰਕੇ ਵੀ, ਬਰਛੇ ਦੀ ਸੇਵਾ ਕਰਕੇ ਵੀ, ਸਾਰਾ ਕੁਝ ਕਰਕੇ ਵੀ, ਤੇ ਕੰਮ ਫੇਰ ਅਸੀਂ ਉਹੀ ਕਰੀ ਜਾਂਦੇ ਆ, ਮਨ ਦੇ ਵਿੱਚ ਸਾਡੇ ਹਜੇ ਵੀ ਆ ਵੀ ਅਸੀਂ ਇਹਨਾਂ ਨੂੰ ਜਗ੍ਹਾ ਨਹੀਂ ਦੇਣੀ, ਅਸੀਂ ਇਹਨਾਂ ਨੂੰ ਜਗ੍ਹਾ ਨਹੀਂ ਦੇਣੀ, ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਸਾਰੀ ਗੇਮ ਨੂੰ ਘੁਮਾ ਦੇਣਾ ਆ, ਤੇ ਉਹ ਗੇਮਾਂ ਜਿਹੜਾ ਉੱਪਰ ਬੈਠਾ ਘੁੰਮਣ ਨਹੀਂ ਦਿੰਦਾ।
ਬਿਲਕੁਲ। ਬਿਲਕੁਲ, ਬਿਲਕੁਲ।
ਤੇ ਉਸ ਗੱਲ ਦਾ ਜਿਹੜਾ ਖਮਿਆਜ਼ਾ ਹੈ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਫੇਰ ਦੁਬਾਰਾ ਵੀ ਭੁਗਤਣਾ ਪੈਣਾ ਹੈ।
ਬਿਲਕੁਲ, ਬਿਲਕੁਲ। ਜਿਸ ਤਰ੍ਹਾਂ ਬਾਬਾ ਫਰੀਦ ਜੀ ਨੇ ਕਿਹਾ, ਉਹਨਾਂ ਦੇ ਸ਼ਲੋਕ ਦੇ ਵਿੱਚ ਆਉਂਦਾ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼।
ਲੋਕ ਕਹਿੰਦੇ
ਜੋ ਜਿਹੜੇ ਇਹਨਾਂ ਦੇ ਪਿੱਠੂ ਆ, ਉਹ ਕਿਤੇ ਨਾ ਕਿਤੇ ਕਹਿ ਰਹੇ ਕਿ ਸੁਖਬੀਰ ਬਾਦਲ ਸਾਹਿਬ ਇਦਾਂ ਦੇ ਨਹੀਂ ਜਾਂ ਵੱਡੇ ਬਾਦਲ ਸਾਹਿਬ ਇਦਾਂ ਦੇ ਨਹੀਂ ਸੀ, ਉਹ ਸਮਾਜ ਨੂੰ ਸਮਰਪਿਤ ਸੀ। ਸੋ ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਕਿ ਅਸੀਂ ਆਪੇ ਵੱਲ ਝਾਤ ਨਹੀਂ ਮਾਰਦੇ, ਅਸੀਂ ਦੂਜੇ ਨੂੰ ਦੇਖ ਕੇ ਦੂਜੇ ਤੇ ਟਿੱਪਣੀ ਕਰਨੀ ਸਾਨੂੰ ਮੈਨੂੰ ਲੱਗਦਾ ਸੌਖੀ ਲੱਗਦੀ ਆ। ਤੇ ਮਹਾਰਾਜ ਦੀ ਬਾਣੀ ਤਾਂ ਇਹ ਵੀ ਕਹਿੰਦੀ ਹੈ ਕਿ ਨਾਨਕ ਮਿੱਠ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ।
ਨਾਨਕਾ ਗੁਣ ਚੰਗਿਆਈਆਂ ਤੱਤ।
ਤੇ ਜਿਹੜਾ ਮਿੱਠਤਾ ਦੇ ਨਾਲ, ਹਲੀਮੀ ਦੇ ਨਾਲ ਨੀਵਾਂ ਹੋ ਕੇ ਉਹਦੇ ਦਰ ਤੇ ਜਾਂਦਾ, ਪਰਮਾਤਮਾ ਵੱਲੋਂ ਬਖਸ਼ਿਆ ਵੀ ਜਾਂਦਾ। ਪਰ ਕਿਤੇ ਨਾ ਕਿਤੇ ਇਹ ਇੱਕ ਸਟੰਟ ਦੇ ਥਰੂ ਗਏ ਸੀ, ਜਿਹਦੇ ਕਰਕੇ ਮੈਨੂੰ ਲੱਗਦਾ ਗੁਰੂ ਰਾਮਦਾਸ ਜੀ ਨੇ ਵੀ ਇਹਨਾਂ ਨੂੰ ਨਹੀਂ ਬਖਸ਼ਣਾ। ਸੋ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਸੋਚਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਸ਼ਰ ਹੋਊਗਾ? ਕੀ ਇਹ ਪਾਰਟੀ ਦੁਬਾਰਾ ਸਥਿਰ ਆਊਗੀ, ਦੁਬਾਰਾ ਸੱਤਾ ਦੇ ਵਿੱਚ ਆ ਸਕਦੀ ਆ, ਜਾਂ ਇਹ ਪਾਰਟੀ ਦੇ ਵਿੱਚੋਂ ਕੋਈ ਨਵੀਂ ਪਾਰਟੀ ਉੱਭਰ ਕੇ ਸਾਹਮਣੇ ਆਊਗੀ? ਕਿਸ ਤਰ੍ਹਾਂ ਦੇ ਹਾਲਾਤ ਵੇਖ ਸਕਦੇ?
ਦੇਖੋ ਭੈਣ ਜੀ, ਇੱਕ ਤਾਂ ਇਹ ਗੱਲ ਬੜੀ ਸਪਸ਼ਟ ਜੀ ਹੈਗੀ ਆ ਵੀ ਜਿਹੜਾ ਅਕਾਲੀ ਦਲ, ਉਹ ਇੱਕ ਪਰਿਵਾਰ ਜਿਹੜਾ ਬਾਦਲ ਪਰਿਵਾਰ ਆ, ਉਹ ਅਕਾਲੀ ਦਲ ਨਹੀਂ ਜੇ।
ਜੀ। ਜੀ।
ਪੰਜਾਬ ਦੇ ਵਿੱਚ ਜਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਲੋਕਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਅਕਾਲੀ ਨੇ। ਅਕਾਲੀ ਉਹ ਆ ਜਿਹੜਾ ਉਸ ਅਕਾਲ ਨੂੰ, ਇੱਕ ਅਕਾਲ ਨੂੰ ਮੰਨਦਾ ਹੈ, ਉਹ ਅਕਾਲੀ ਆ।
ਬਿਲਕੁਲ।
ਅਕਾਲੀ ਦਲ ਕਦੇ ਵੀ ਖਤਮ ਨਹੀਂ ਹੋ ਸਕਦਾ।
ਬਿਲਕੁਲ।
ਅਕਾਲੀ ਦਲ ਤਾਂ ਕਿੰਨੇ ਚੜ੍ਹ ਚੜ੍ਹ ਆਉਂਦੇ ਸੀ, ਟਿੱਡੀ ਦਲ ਜਿਹੜੇ ਉਹ ਅਕਾਲੀ ਦਲ ਨੂੰ ਖਤਮ ਕਰਦੇ ਸੀ, ਤੇ ਅਕਾਲੀ ਦਲ ਕਦੇ ਖਤਮ ਨਹੀਂ ਹੋਇਆ, ਅਕਾਲੀ ਦਲ ਕਦੇ ਵੀ ਖਤਮ ਨਹੀਂ ਹੋ ਸਕਦਾ।
ਬਿਲਕੁਲ। ਬਿਲਕੁਲ।
ਪਰ ਇੱਕ ਜਿਹੜਾ ਪਰਿਵਾਰ, ਜਿਹੜੀ ਇੱਕ ਲਿਮਟਿਡ ਕੰਪਨੀ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਇੱਕ ਬਿਜ਼ਨਸ ਦੇ ਤਰ੍ਹਾਂ ਚਲਾਇਆ ਜਾ ਰਿਹਾ ਸੀ, ਉਹਨਾਂ ਲੋਕਾਂ ਦਾ ਕੋਈ ਵੀ ਜਿਹੜਾ ਇਸ ਸਮੇਂ ਪ੍ਰਭਾਵ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋ ਚੁੱਕਿਆ।
ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਕਦੀ ਵੀ ਕੋਈ ਗੱਲ ਐ ਨਹੀਂ ਹੁੰਦੀ ਕਿ ਪੱਕੇ ਤੌਰ ਤੇ ਹੋ ਗਿਆ। ਜੇ ਆਪਣੇ ਆਪ ਨੂੰ ਸੁਧਾਰ ਲਿਆ ਜਾਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਦੁਬਾਰਾ ਯਕੀਨ ਕਰ ਸਕਦੇ ਆ, ਪਰ ਹਲੇ ਸੁਧਾਰ ਵੱਲ ਨੂੰ ਚੱਲ ਹੀ ਨਹੀਂ ਰਹੇ, ਹਲੇ ਤਾਂ ਹੋਰ ਗਲਤੀਆਂ ਵੱਲ ਨੂੰ, ਹੋਰ ਗੁਨਾਹਾਂ ਵੱਲ ਨੂੰ ਚੱਲਦੇ ਪਏ ਆ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਇੱਕ ਤੁਸੀਂ ਗੱਲ ਕੀਤੀ ਸੀਗੀ, ਉਹ ਮੈਨੂੰ ਗੱਲ ਬੜੀ ਚੰਗੀ ਲੱਗੀ ਤੁਹਾਡੀ। ਤੁਸੀਂ ਕਿਹਾ ਸੀਗਾ ਕਿ ਕੁਝ ਲੋਕ ਜਿਹੜੇ ਹੈਗੇ ਆ ਉਹ ਸ਼ਾਦੀਆਂ ਇਹਨਾਂ ਦੀਆਂ ਭਰੀ ਜਾਂਦੇ ਆ, ਉਹ ਕਹਿੰਦੇ ਬਾਦਲ ਸਾਹਿਬ ਆ ਕਰ ਹੀ ਨਹੀਂ ਸਕਦੇ, ਅਕਾਲੀ ਦਲ ਆ ਇਹ ਕਰ ਹੀ ਨਹੀਂ ਸਕਦਾ, ਵੱਡੇ ਬਾਦਲ ਸਾਹਿਬ ਇਹ ਕਰ ਹੀ ਨਹੀਂ ਸੀ ਸਕਦੇ।
ਬਿਲਕੁਲ। ਬਿਲਕੁਲ।
ਉਹ ਲੋਕ ਉਹ ਹੁੰਦੇ ਆ ਭੈਣੇ ਜਿਹੜੇ ਕਿਸੇ ਨੂੰ ਵੇਖ ਕੇ ਆਪਦਾ ਆਪ ਖਤਮ ਕਰ ਦਿੰਦੇ ਆ।
ਬਿਲਕੁਲ।
ਉਹ ਬਸ ਸਿਰਫ ਆਪਦੇ ਲੀਡਰ ਦੀ ਗੱਲ ਕਰਦੇ, ਉਹ ਆਪਦੀ ਗੱਲ ਕਰਨ ਜੋਗੇ ਹੀ ਨਹੀਂ ਹੁੰਦੇ,
ਬਿਲਕੁਲ, ਆਪਣੇ ਵਜੂਦ ਨੂੰ ਖਤਮ ਕਰ ਲੈਂਦੇ।
ਆਪਣਾ ਵਜੂਦ ਮਾਰ ਕੇ ਆਪਣੇ ਲੀਡਰ ਨੂੰ ਚਮਕਾਉਣ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ। ਬਿਲਕੁਲ।
ਤੇ ਮੈਂ ਉਹਨਾਂ ਭਰਾਵਾਂ ਨੂੰ ਕਹੂੰਗਾ ਕਿ ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਊਂਗਾ ਤੁਸੀਂ ਇਹ ਦੱਸ ਦਿਓ ਵੀ ਜਿਹੜਾ ਬਹਿਬਲ ਕਲਾਂ ਦੇ ਵਿੱਚ ਜਿਹੜਾ ਗੋਲੀकांਡ ਹੋਇਆ ਸੀ, ਉਹ ਪੁਲਿਸ ਅਣਪਛਾਤੀ ਕਿਵੇਂ ਹੋ ਗਈ ਸੀ?
ਹੂੰ
ਜਿਹੜਾ ਜਸਪਾਲ ਸਿੰਘ ਚੌੜ ਸਿੱਧਵਾਂ, ਜਿਹੜੇ ਅੱਜ ਤੁਸੀਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰਦੇ ਹੋ, ਹੋਰ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਉਹਨਾਂ ਦੇ ਹੱਕ ਦੇ ਵਿੱਚ ਬੈਠੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ, ਉਦੋਂ ਸਰਕਾਰ ਕਿਹਦੀ ਸੀ?
ਬਿਲਕੁਲ
ਜਦੋਂ ਗੁਰੂ ਸਾਹਿਬ ਦਾ ਸਰੂਪ ਚੋਰੀ ਕਰਕੇ ਕਿੰਨੇ ਮਹੀਨੇ ਉੱਥੇ ਲੈ ਕੇ ਗਏ ਰਹੇ ਹਨਾ, ਤੇ ਉਹਨਾਂ ਨੇ ਪੋਸਟਰ ਲਾ ਦਿੱਤੇ ਬਰਗਾੜੀ ਪਿੰਡ ਦੀਆਂ ਗਲੀਆਂ ਦੇ ਵਿੱਚ, ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਕਿਸੇ ਦੇ ਵਿੱਚ ਹਿੰਮਤ ਹੈਗੀ ਆ ਤੇ ਲੱਭ ਲਓ।
ਬਿਲਕੁਲ
ਉਦੋਂ ਸਰਕਾਰ ਕਿਹਦੀ ਸੀ ਤੇ ਉਦੋਂ ਕਿਉਂ ਕੰਨਾਂ ਦੇ ਵਿੱਚ ਤੇਲ ਪਾ ਕੇ ਬੈਠੇ ਰਹੇ?
ਬਿਲਕੁਲ
ਕਿਉਂ ਨਹੀਂ ਇਹਨਾਂ ਨੇ ਕੋਈ ਗੱਲ ਸੁਣੀ? ਤਿੰਨ ਸੌ ਅਠਾਈ ਸਰੂਪ ਲੰਮੇ ਸਮੇਂ ਤੋਂ ਭਾਈ ਬਲਦੇਵ ਸਿੰਘ ਵਡਾਲਾ ਮੋਰਚਾ ਲਾ ਕੇ ਬੈਠੇ ਆ, ਅੱਜ ਤੱਕ ਕਿਉਂ ਨਹੀਂ ਕਿਸੇ ਨੂੰ ਦੱਸਿਆ ਜਾ ਰਿਹਾ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ?
ਬਿਲਕੁਲ
ਤੇ ਜਿਹੜੇ ਉਹਨਾਂ ਦੇ ਦੋਸ਼ੀ ਪਾਏ ਗਏ ਸੀ, ਇੱਕ ਜਾਂਚ ਹੋਈ ਸੀ, ਜਾਂਚ ਦੇ ਵਿੱਚ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਉੱਤੇ ਕੀ ਕਾਰਵਾਈਆਂ ਕੀਤੀਆਂ ਗਈਆਂ, ਦੱਸ ਦਿਓ।
ਬਿਲਕੁਲ। ਬਿਲਕੁਲ, ਇਹ ਗੱਲ ਤਾਂ ਤੁਹਾਡੀ ਬਿਲਕੁਲ ਸਹੀ ਆ। ਅੱਜ ਤੱਕ ਜਿੰਨੇ ਵੀ ਦੋਸ਼ੀ ਪਾਏ ਗਏ ਆ, ਉਹਨਾਂ 'ਚੋਂ ਇੱਕ ਤੇ ਵੀ ਨਹੀਂ ਅਸੀਂ ਕਹਿ ਸਕਦੇ, ਪਬਲਿਕ ਦੀ ਜਨਤਾ ਦੀ ਕਚਹਿਰੀ 'ਚ ਆ ਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਹਾਂ ਇਹਨਾਂ ਤੇ ਆਹ ਆਹ ਧਾਰਾਵਾਂ ਲੱਗ ਕੇ ਪਰਚੇ ਦਰਜ ਹੋ ਚੁੱਕੇ ਆ ਜਾਂ ਇਹਨਾਂ ਨੂੰ ਆਹ ਸਜ਼ਾਵਾਂ ਮਿਲ ਚੁੱਕੀਆਂ। ਕੁਝ ਸਮਾਂ ਪਹਿਲਾਂ ਮੇਰੀ ਇੱਕ ਅਕਾਲੀ ਲੀਡਰ ਦੇ ਨਾਲ ਗੱਲਬਾਤ ਹੋਈ ਸੀ, ਤਾਂ ਉੱਥੇ ਗੱਲਬਾਤ ਦੌਰਾਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਸੀ, ਕਹਿੰਦੇ ਜੀ ਅੱਗੇ ਪਾਰਟੀ ਲੜਦੀ ਹੁੰਦੀ ਸੀ ਸਿਧਾਂਤਾਂ ਤੇ ਲੜਾਈ, ਹੁਣ ਜਿਹੜੇ ਪਾਰਟੀ ਦੇ ਵਿੱਚੋਂ ਸਾਡੀ ਦੇ ਵਿੱਚੋਂ ਸਿਧਾਂਤ ਆ ਜਿਹੜੇ ਉਹ ਖਤਮ ਹੋ ਚੁੱਕੇ ਆ, ਹੁਣ ਲੜਾਈ ਸਾਡੀ ਰਹਿ ਗਈ ਆਪੋ ਧਾਪੀ ਦੀ, ਆਪਣੀ ਅਹੁਦੇਦਾਰੀਆਂ ਬਚਾਉਣ ਦੀ, ਆਪਣੀਆਂ ਕੁਰਸੀਆਂ ਬਚਾਉਣ ਦੀ, ਆਪਣੇ ਘਰਾਂ ਨੂੰ ਬਚਾਉਣ ਦੀ। ਤੇ ਫਿਰ ਮੇਰੀ ਉਹ ਬਾਈ ਜੀ ਨਾਲ ਕਾਫੀ ਲੰਮੀ ਗੱਲ ਹੋਈ, ਮੈਂ ਕਿਹਾ ਵੀ ਇਨ ਫਿਊਚਰ ਕੀ ਹੋ ਸਕਦਾ, ਆਉਣ ਵਾਲੇ ਸਮੇਂ 'ਚ ਫਿਰ ਕੀ ਹੋਊਗਾ? ਉਹ ਕਹਿੰਦੇ ਜੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਦੇ ਵਿੱਚ ਚੰਗੇ ਲੋਕ ਆਉਂਦੇ ਨੇ, ਜਿਵੇਂ ਹੁਣ ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਇੱਕ ਸਮਾਂ ਉਹ ਵੀ ਸੀ ਜਦੋਂ ਅਕਾਲੀ ਫੂਲਾ ਸਿੰਘ ਵਰਗੇ ਹੋਏ ਸੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਅਤੇ ਕੋਰੜਿਆਂ ਦੀ ਸਜ਼ਾ ਲੱਗੀ ਸੀ ਤਾਂ ਉਹਨੇ ਹੱਸ ਕੇ ਉਹ ਸਜ਼ਾ ਜਰੀ ਵੀ ਸੀ। ਅਤੇ ਅੱਜ ਠੀਕ ਆ ਮਹਾਰਾਜੇ ਬਹੁਤ ਹੋਏ ਨੇ, ਪਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਿਤਾਬ ਮਿਲਿਆ ਮਿਲਿਆ ਤਾਂ ਇੱਕ ਰਣਜੀਤ ਸਿੰਘ ਨੂੰ ਹੀ ਮਿਲਿਆ, ਹੋਰ ਕਿਸੇ ਰਾਜੇ ਨੂੰ ਮਿਲਿਆ ਨਹੀਂ। ਸੋ ਕਿਤੇ ਨਾ ਕਿਤੇ ਜਾ ਕੇ ਗੱਲਾਂ ਕਰਨੀਆਂ ਢੇਰ ਸੁਖਾਲੀਆਂ ਹੁੰਦੀਆਂ ਨੇ, ਸਟੇਜਾਂ ਦੇ ਉੱਤੋਂ ਬਹੁਤ ਹੀ ਲੀਡਰਾਂ ਬਾਹਾਂ ਖੜੀਆਂ ਕਰ ਕਰਕੇ ਕਹਿੰਦੇ ਸਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਅਸੀਂ ਬਣਾਉਣਾ, ਜਾਂ ਜਿਹੜਾ ਜਿਵੇਂ ਕਿ ਤੁਸੀਂ ਹੁਣੇ ਗੱਲ ਕਰਕੇ ਹਟੇ ਆ ਵੀ ਅਕਾਲੀ ਦਲ ਆ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ, ਜਿਹੜੀ ਅਕਾਲ ਆ ਜਿਹੜਾ ਗੁਰੂਆਂ ਦੀ ਫੌਜ ਹੋਈ ਉਹ ਕਦੇ ਖਤਮ ਹੋ ਵੀ ਨਹੀਂ ਸਕਦੀ। ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਸਾਡੀਆਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਚਮਚੇ ਤੇ ਕੜਛੀਆਂ ਦਾ ਪ੍ਰਵੇਸ਼ ਹੋ ਜਾਂਦਾ, ਜਿਹੜੇ ਕਿਤੇ ਨਾ ਕਿਤੇ ਜਾ ਕੇ ਭਾਂਡੇ ਖੜਕਾਉਂਦੇ ਹੀ ਰਹਿੰਦੇ ਆ, ਜਿਹਦਾ ਫਲਸਰੂਪ ਨਤੀਜਾ ਜਾਂ ਉਦਾਹਰਨਾਂ ਅਸੀਂ ਹੁਣ ਦੇਖ ਰਹੇ ਹਾਂ। ਸੋ ਕਹਿਣ ਦਾ ਭਾਵ ਆ ਵੀ ਹੁਣ ਜਿਹੜੀ ਜੇ ਇਹ ਪ੍ਰਧਾਨਗੀ ਤਾਂ ਇਹਦਾ ਅਸਤੀਫਾ ਪ੍ਰਮਾਣ ਹੁੰਦਾ ਕਿ ਨਵਾਂ ਪ੍ਰਧਾਨ ਕੋਈ ਇਹ ਸੂਝਵਾਨ ਲੈਣਗੇ ਜਾਂ ਮੁੜ ਪ੍ਰਧਾਨਗੀ ਉਸੇ ਦੇ ਸਿਰ ਤੇ ਆਊਗੀ?
ਇਹ ਉਸੇ ਦੇ ਸਿਰ ਤੇ ਪ੍ਰਧਾਨਗੀ ਭੈਣ ਜੀ ਦੁਬਾਰਾ ਜਾਣੀ ਆ।
ਜੀ।
ਇਹ ਤੁਸੀਂ ਅੱਜ ਜਿਹੜੇ ਲੋਕਾਂ ਦੇ ਤੱਕ ਸਾਡਾ ਪ੍ਰੋਗਰਾਮ ਪਹੁੰਚਣਾ, ਉਹ ਵੀ ਲੋਕ ਅੱਜ ਗੱਲ ਇਹ ਨੋਟ ਕਰ ਲੈਣ ਵੀ ਪੰਜਾਹ ਦਿਨਾਂ ਬਾਅਦ, ਜਿੰਨੇ ਦਿਨਾਂ ਬਾਅਦ ਇਹਨਾਂ ਨੇ ਪ੍ਰਧਾਨ ਚੁਣਨਾ, ਉਸੇ ਨੂੰ ਹੀ ਫਿਰ ਚੁਣ ਲਿਆ ਜਾਣਾ।
ਜੀ
ਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਇੱਕ ਵੀਰ ਜਿਹੜਾ ਅਕਾਲੀ ਦਲ ਦੇ ਨਾਲ ਸੰਬੰਧਿਤ, ਉਹਦੇ ਨਾਲ ਮੇਰੀ ਗੱਲਬਾਤ ਹੋਈ, ਉਹ ਵੀਰ ਦਾ ਤੁਹਾਡੇ ਨਾਂ ਲਏ ਤੋਂ ਬਿਨਾਂ ਮੈਨੂੰ ਪਤਾ ਲੱਗ ਗਿਆ ਕੌਣ ਆ।
ਜੀ ਹਾਂਜੀ,
ਉਸ ਵੀਰ ਨੂੰ ਪ੍ਰਧਾਨ ਬਣਾ ਦੇਣ ਤੇ ਅਕਾਲੀ ਦਲ ਦਾ ਦੁਬਾਰਾ ਪੈਰ ਲੱਗ ਜਾਣਗੇ ਇਸੇ ਅਕਾਲੀ ਦਲ ਦੇ ਇਸ
ਹੰਡਰਡ ਪਰਸੈਂਟ। ਜਿਹੜੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, ਇਹ ਗੱਲ ਮੈਂ ਉਸ ਵੀਰ ਨੂੰ ਕਹੀ ਸੀ।
ਹੂੰ
ਮੈਂ ਕਿਹਾ ਜੇਕਰ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਮੈਂ ਕਿਹਾ ਸਾਡੇ ਵਰਗੇ ਲੋਕ ਆਪ ਮੁਹਾਰੇ ਘਰਾਂ ਤੋਂ ਉੱਠ ਕੇ ਤੁਹਾਡੇ ਮਗਰ ਚੱਲ ਪੈਣਗੇ, ਕਿਉਂਕਿ ਉਹ ਬੜੇ ਸੱਚੇ ਤੇ ਸੁੱਚੇ ਕਿਰਦਾਰ ਦੇ ਮਾਲਕ ਨੇ। ਉਹ ਗੱਲ ਵੀ ਇਹਨਾਂ ਦੇ ਮੂੰਹ ਤੇ ਕਰਦੇ ਨੇ ਤੇ ਇਹਨਾਂ ਤੋਂ ਬਾਗੀ ਹੋ ਕੇ ਵੀ ਉਹ ਬਿਆਨ ਦੇ ਜਾਂਦੇ ਨੇ।
ਹੂੰ
ਪਰ ਕਿਤੇ ਨਾ ਕਿਤੇ ਇਹਨਾਂ ਨੇ ਉਸ ਕਮੇਟੀ ਦਾ ਉਹ ਵੀਰ ਜੀ ਵੀ ਹਿੱਸਾ ਸੀ, ਪਰ ਉਹਨੂੰ ਉਸ ਕਮੇਟੀ ਚੋਂ ਹੀ ਬਾਹਰ ਕਰ ਦਿੱਤਾ ਗਿਆ।
ਮੈਂ ਉਹੀ ਕਹਿ ਰਿਹਾ ਕਿ ਇਹ ਲੋਕ ਵੇਖੋ, ਇਹਨਾਂ ਦੇ ਕੋਲ ਨਾ ਪਿਛਲੇ ਕਈਆਂ ਦਿਨਾਂ ਤੋਂ ਜਦੋਂ ਗੱਲ ਚੱਲਦੀ ਸੁਖਬੀਰ ਦੇ ਅਸਤੀਫੇ ਦੀ ਜਾਂ ਉਹਨੂੰ ਪ੍ਰਧਾਨਗੀ ਤੋਂ ਲਾਹੁਣ ਦੀ, ਇਹਨਾਂ ਕੋਲ ਇੱਕੋ ਗੱਲ ਆ, ਕਹਿੰਦੇ ਵੀ ਹੋਰ ਕੋਈ ਬੰਦਾ ਪਾਰਟੀ ਨੂੰ ਚਲਾ ਹੀ ਨਹੀਂ ਸਕਦਾ, ਕਿਸੇ ਕੋਲ ਇੰਨਾ ਪੈਸਾ ਨਹੀਂ ਹੈਗਾ।
ਜੀ ਜੀ
ਤੇ ਜਿਹੜੇ ਭਰਾ ਦੀ ਤੁਸੀਂ ਗੱਲ ਕਰਤੀ ਨਾ, ਉਹ ਤਾਂ ਮੈਨੂੰ ਲੱਗਦਾ ਪੈਸੇ ਦੇ ਪੱਖੋਂ ਵੀ ਚਲਾ ਸਕਦੇ ਆ, ਉਹ ਪੈਸੇ ਦੇ ਪੱਖੋਂ ਵੀ ਚਲਾ ਸਕਦੇ ਆ।
ਜੀ ਬਿਲਕੁਲ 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 ਜੀ
ਉਹ ਵੈਸੇ ਆਪਦੇ ਸਿਧਾਂਤ ਦਾ ਕਰਕੇ, ਆਪਦੇ ਕਿਰਦਾਰ ਦਾ ਕਰਕੇ ਵੀ ਸੁਖਬੀਰ ਬਾਦਲ ਨਾਲੋਂ ਮੈਨੂੰ ਤਗੜੇ ਲੱਗਦੇ ਆ ਤੇ ਲੋਕਾਂ ਨੂੰ ਵੀ ਲੱਗਦੇ, ਕਿਉਂਕਿ ਲੋਕਾਂ ਨੇ ਵੀ ਉਸ ਵੀਰ ਦਾ ਥੱਲੇ ਨਾਂ ਲਿਖ ਕੇ ਕਮੈਂਟ ਕਰ ਦੇਣੇ ਆ।
ਜੀ ਬਿਲਕੁਲ।
ਹਾਲਾਂਕਿ ਆਪਾਂ ਨਾਂ ਨਹੀਂ ਲਿਆ, ਪਰ ਲੋਕਾਂ ਨੂੰ ਪਤਾ ਲੱਗ ਗਿਆ ਜਿਸ ਵੀਰ ਦੀ ਗੱਲ ਹੋ ਰਹੀ ਹੈ।
ਹਾਂ, ਕਰ ਦੇਣੇ, ਹਾਂ, ਬਿਲਕੁਲ ਬਿਲਕੁਲ
ਤੇ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਸੀ ਨਾ ਭੈਣੇ ਮਹਾਰਾਜਾ ਰਣਜੀਤ ਸਿੰਘ ਦੀ, ਤੇ ਜਦੋਂ ਆ ਸਾਰਾ ਸਿਸਟਮ ਚੱਲ ਰਿਹਾ ਸੀ, ਇਹਨਾਂ ਦੇ ਬੰਦੇ, ਮੈਂ ਤਾਂ ਹੈਰਾਨ ਹੁੰਦਾ ਵੀ ਏਡੇ ਵੀ ਯਾਰ ਬੇਅਕਲ ਬੇਸ਼ਰਮ ਲੋਕ, ਇਹ ਬੈਠ ਕੇ ਤੁਲਨਾ ਕਰਦੇ ਰਹੇ।
ਜੀ। ਹੂੰ
ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਉੱਥੇ ਪੇਸ਼ ਹੋਇਆ ਸੀ, ਕਹਿੰਦੇ ਉਹ ਪ੍ਰਧਾਨਗੀ 'ਚ ਆਪਦੀ ਦੂਜੀ ਜਿਹੜਾ ਰਾਜਾ ਸੀਗਾ ਉਹ ਆਪਦਾ ਰਾਜਤੰਤਰ ਸਾਰਾ ਕੁਝ ਛੱਡ ਕੇ ਪੇਸ਼ ਹੋਇਆ ਸੀ, ਵੀ ਸੁਖਬੀਰ ਨੂੰ ਤੁਸੀਂ ਕਹਿ ਰਹੇ ਹੋ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀਆਂ ਗਲਤੀ ਮਹਾਰਾਜਾ ਰਣਜੀਤ ਸਿੰਘ ਤੋਂ ਹੋਈ ਦੱਸੀ ਜਾ ਰਹੀ ਹੈ, ਉਹ ਸ਼ਖਸੀ ਸੀ, ਉਹਦੀ ਨਿੱਜੀ ਆਪਦੇ ਆਪਦੇ ਜੀਵਨ ਦੀ ਗਲਤੀ ਸੀ, ਹਨਾ, ਉਹ ਰਾਜ ਦੇ ਸੰਬੰਧ 'ਚ ਨਹੀਂ ਸੀ।
ਹੂੰ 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 ਬਿਲਕੁਲ
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਹੀਂ ਸੀ ਹੋਈਆਂ ਜਾਂ ਕਿਸੇ ਹੋਰ ਧਰਮ ਦੇ ਗ੍ਰੰਥ ਦੀਆਂ ਬੇਅਦਬੀਆਂ ਨਹੀਂ ਸੀ ਹੋਈਆਂ।
ਬਿਲਕੁਲ ਉਹ ਬਿਲਕੁਲ।
ਪਰ ਇਹ ਲੋਕਾਂ ਨੂੰ, ਮੈਨੂੰ ਤਾਂ ਹੈਰਾਨ ਹੋਣਾ, ਇਹਨਾਂ ਨੂੰ ਸਮਝ ਹੀ ਨਹੀਂ ਹੈਗੀ। ਕੱਲ੍ਹ ਇੱਕ ਇਹਨਾਂ ਦਾ ਲੀਡਰ ਉਹ ਇੰਟਰਵਿਊ ਦੇ ਰਿਹਾ, ਕਹਿੰਦਾ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨਾ, ਉਹ ਸਾਡੇ ਨਾਲ ਧਰਮ ਦੀ ਗੱਲ ਕਰਨ, ਸਾਨੂੰ ਧਰਮ ਦੇ ਮਾਮਲੇ ਦੱਸਣ ਵੀ ਤੁਸੀਂ ਇੱਦਾਂ ਕਰ ਲਓ, ਇੱਦਾਂ ਕਰ ਲਓ, ਕਹਿੰਦਾ ਸਾਨੂੰ ਨਾ ਪੋਲੀਟੀਕਲ ਨਾ ਦੱਸਣ।
ਹੂੰ ਹੂੰ
ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਅਕਾਲ ਤਖਤ ਸਾਹਿਬ ਆ ਉਹ ਮੀਰੀ ਪੀਰੀ ਦਾ ਸਿਧਾਂਤ ਆ, ਸਿੱਖਾਂ ਦੀ ਸਿਆਸਤ ਹੀ ਉੱਥੋਂ ਚੱਲਣੀ ਆ, ਤੇ ਇਹ ਕਹੀ ਜਾਂਦੇ ਵੀ ਜਥੇਦਾਰ ਸਿਆਸਤ ਦੀ ਗੱਲ ਨਾ ਕਰਨ।
ਬਿਲਕੁਲ ਮੇਰੀ ਤੇ ਬਿਲਕੁਲ ਬਿਲਕੁਲ ਬਿਲਕੁਲ।
ਇਹ ਏਡੇ ਮੈਨੂੰ ਤਾਂ ਲੱਗਦਾ ਬੇਸਮਝ ਲੋਕ ਨੇ, ਤੇ ਜੇਕਰ ਇਹੋ ਜਿਹੇ ਲੋਕ ਅਕਾਲੀ ਦਲ ਦਾ ਹਿੱਸਾ ਰਹਿਣਗੇ।
ਉਹ ਵੀ ਉਹ ਵੀਰ ਜੀ ਇਸ ਕਰਕੇ ਕਹਿੰਦੇ, ਜਿਵੇਂ ਕਿ ਹੁਣ ਸੁੱਚਾ ਸਿੰਘ ਲੰਗਾਹ ਵਰਗਿਆਂ ਦੀਆਂ ਵੀਡੀਓ ਵਾਇਰਲ ਹੋਈਆਂ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਭਾਂਡਿਆਂ ਦੀ ਸੇਵਾ ਲਾ ਕੇ ਮਾਫੀਆਂ ਮੰਗਾਈਆਂ ਗਈਆਂ। ਚਲੋ ਮਾਫੀ ਚਾਹੁੰਦੇ, ਇਹ ਗੱਲਾਂ ਸਾਨੂੰ ਕਰਨੀਆਂ ਤਾਂ ਬਣਦੀਆਂ ਨਹੀਂ, ਪਰ ਕਈ ਇਸ ਤਰ੍ਹਾਂ ਦੇ ਚਿਹਰੇ ਵੀ ਉੱਥੇ ਆਏ ਆ ਜਿਨ੍ਹਾਂ ਨੂੰ ਮਾਫੀਆਂ ਮੰਗਾ ਕੇ ਦੁਬਾਰਾ ਅਹੁਦਿਆਂ ਦੇ ਉੱਤੇ ਸਵੀਕਾਰਿਆ ਗਿਆ। ਸੋ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਮੈਨੂੰ ਲੱਗਦਾ ਵੀ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਵੀ ਬੰਦਾ ਕਹਿੰਦੇ ਗਿਆ ਤੇ ਜਾ ਕੇ ਮੁੱਕਰਿਆ ਨਾ, ਵੀ ਇਕਵੰਜਾ ਦਿਨ ਤੋਂ ਵੱਧ ਉਹ ਬੰਦਾ ਕਦੇ ਕੱਢਿਆ ਨਹੀਂ। ਇਹ ਸਿਧਾਂਤਕ ਤੌਰ ਤੇ ਕਿਹਾ ਜਾਂਦਾ, ਸਿਆਣੇ ਬਜ਼ੁਰਗਾਂ ਦੀਆਂ ਇਹ ਕਹਾਵਤਾਂ ਬਣੀਆਂ ਹੋਈਆਂ। ਬਾਕੀ ਅਕਾਲ ਤਖਤ ਸਾਹਿਬ ਤਾਂ ਮੀਰੀ ਪੀਰੀ ਦਾ ਮਾਲਕ ਹੈ,
ਬਿਲਕੁਲ।
ਤੇ ਉੱਥੇ ਇਹ ਚੀਜ਼ਾਂ ਬੋਲਣੀਆਂ, ਫਿਰ ਇਹਦਾ ਮਤਲਬ ਕਿ ਹਜੇ ਵੀ ਇਹਨਾਂ ਦੇ ਅੰਦਰੋਂ ਜਿਹੜੀ ਹੰਕਾਰ ਤੇ ਹਉਮੈ ਦੀ ਵਾਸ਼ਨਾ ਜਿਹੜੀ ਉਹ ਭਰਪੂਰ ਆ ਰਹੀ ਆ।
ਹੂੰ ਮੈਂ
ਸੋ ਕਿਤੇ ਨਾ ਕਿਤੇ ਜਾ ਕੇ ਲੋਕ ਹਜੇ ਵੀ ਹਉਮੈ ਵਸ ਨੇ।
ਮੈਂ ਤਾਂ ਭੈਣੇ ਇਹ ਕਹਿਣਾ ਵੀ ਜਿਹੜੇ ਆ ਇਹ ਇਹ ਵਾਲੇ ਨੇ ਨਾ, ਇਹਨਾਂ ਨਾਲ ਸੁੱਚਾ ਲੰਗਾ ਹੀ ਚੰਗਾ, ਕਿਉਂਕਿ ਉਹ ਉਹ ਵੇਖੋ ਕਿੰਨੇ ਕਿੰਨੀ ਵਾਰ ਉੱਥੇ ਗਿਆ ਨੰਗੇ ਪੈਰ।
ਬਿਲਕੁਲ।
ਉਹ ਕਹਿੰਦਾ ਬੇਸ਼ੱਕ ਉਹਦੀ ਗਲਤੀ ਬੜੀ ਵੱਡੀ ਸੀਗੀ, ਨਹੀਂ ਨਹੀਂ ਸ਼ੋਭਦੀ ਹੈ ਨਾ, ਜਿੰਨਾ ਵੱਡਾ ਸਾਡਾ ਅਹੁਦਾ ਹੁੰਦਾ ਆ ਉਹਨਾਂ ਸਾਨੂੰ ਆਪਦੇ ਜਿਹੜਾ ਕਿਰਦਾਰ ਨੂੰ ਕਾਇਮ ਵੀ ਰੱਖਣਾ ਪੈਂਦਾ ਆ।
ਬਿਲਕੁਲ। ਹਾਂ। ਹੂੰ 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 ਬਿਲਕੁਲ।
ਤੇ ਮੈਂ ਕਹਿੰਦਾ ਉਹਨੇ ਚਲੋ ਮੰਨੀ ਤਾਂ ਹੈਗੀ ਆ, ਤਾਂ ਹੁਣ ਮੰਨਣ ਹੀ ਨਹੀਂ ਡਏ। ਉਹਨੇ ਮੰਨੀ, ਉਹਨੂੰ ਕਹਿੰਦੇ ਰਹੇ ਵੀ ਨਹੀਂ ਤੈਨੂੰ ਕਰਨਾ ਸ਼ਾਮਲ।
ਬਿਲਕੁਲ। ਨਹੀਂ ਮੰਨੀ ਤਾਂ ਬਾਦਲ ਸਾਹਿਬ ਨੇ ਵੀ ਸੀ, ਉਹਦੇ ਤਾਂ ਹਾਂ ਹਾਂ ਚ ਸਿਰ ਹਿਲਾਈ ਜਾਂਦਾ ਸੀ।
ਮੰਨੀ ਦਾ ਕੀ ਭਾਣੇ, ਹੁਣ ਮੁੱਕਰ ਕੇ ਕਹਿੰਦੇ ਉਹ ਤਾਂ ਅਸੀਂ ਵੈਸੇ ਹੀ ਕਹਿੰਦੇ ਪਹਿਲਾਂ ਹੀ ਸੋਚ ਕੇ ਗਏ ਵੀ ਅਸੀਂ ਇੱਦਾਂ ਹੀ।
ਬਿਲਕੁਲ। ਪਰ ਕਹਿੰਦੇ ਮੀਡੀਆ ਵੀ ਇੱਕ ਇਹੋ ਜਿਹੀ ਚੀਜ਼ ਹੈ, ਇੱਕ ਇਸ ਤਰ੍ਹਾਂ ਦਾ ਅੱਗ ਬਾਲੂ ਯੰਤਰ ਹੈ, ਜਿਹੜੀ ਚੀਜ਼ ਇੱਕ ਵਾਰ ਇਹ 'ਚ ਕੈਦ ਹੋ ਜੇ ਫੇਰ ਬੇਸ਼ੱਕ ਬੰਦਾ ਮੁੱਕਰਦਾ ਫਿਰੇ ਤੇ ਉਹ ਸ਼ੀਸ਼ਾ ਲਿਆਣ ਕੇ ਸਾਹਮਣੇ ਕਰ ਦਿੰਦੇ ਆ।
ਬਿਲਕੁਲ ਸਾਰਾ ਕੁਝ ਸ਼ੀਸ਼ਾ ਭੈਣੇ, ਸਭ ਕੁਝ ਸ਼ੀਸ਼ਾ।
ਬਿਲਕੁਲ।
ਅੱਜ ਸਾਰਿਆਂ ਗੱਲਾਂ ਦਾ ਸਾਰਿਆਂ ਨੂੰ ਪਤਾ ਆ ਕਿ ਤਾਂ ਹੀ ਆ ਮੀਡੀਆ ਕਰਕੇ। ਜੇ ਪਹਿਲਾਂ ਵਾਲਾ ਯੁੱਗ ਹੁੰਦਾ, ਜਿਵੇਂ ਬਾਦਲ ਦੀਆਂ ਚਲਾਕੀਆਂ ਇੰਨਾ ਚਿਰ ਚੱਲੀ ਗਈਆਂ, ਉਹ ਤਾਂ ਹੀ ਚੱਲੀ ਗਈਆਂ, ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੈਗਾ।
ਬਿਲਕੁਲ। ਬਿਲਕੁਲ ਬਿਲਕੁਲ।
ਜਿੱਥੇ ਸੋਸ਼ਲ ਮੀਡੀਆ ਦੇ ਨੁਕਸਾਨ ਨੇ ਬਹੁਤ ਸਾਰੇ, ਉੱਥੇ ਫਾਇਦੇ ਵੀ ਹੈਗੇ ਨੇ।
ਬਿਲਕੁਲ ਬਿਲਕੁਲ। ਬਿਲਕੁਲ।
ਤੇ ਬਾਕੀ ਗੱਲ ਪੰਜਾਬ ਦੇ ਲੋਕਾਂ ਦੇ ਉੱਤੇ ਖੜੀ ਆ ਭੈਣੇ।
ਹੂੰ ਜਾਂਦੇ ਜਾਂਦੇ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਇੰਨੇ ਜੋਗੇ ਤਾਂ ਆਪਾਂ ਆਪਣੇ ਆਪ ਨੂੰ ਸਮਝਦੇ ਨਹੀਂ ਕਿ ਲੋਕਾਂ ਨੂੰ ਅਸੀਂ ਮੈਸੇਜ ਦਈਏ।
ਜੀ।
ਅਸੀਂ ਤਾਂ ਲੋਕਾਂ ਦੇ ਕੋਲੋਂ ਸਗੋਂ ਸਿੱਖਦੇ ਰਹਿੰਦੇ ਹਾਂ, ਪਰ ਲੋਕਾਂ ਨੂੰ ਭੈਣੇ ਥੋੜ੍ਹਾ ਜਿਹਾ ਆਪਦੇ ਕੰਨ ਤਾਂ ਹੁਣ ਅੱਖਾਂ ਤਾਂ ਆਪਦੀਆਂ ਖੋਲ੍ਹਣੀਆਂ ਪੈਣਗੀਆਂ, ਕਿਉਂਕਿ ਜੇ ਆਪਾਂ ਇਸੇ ਤਰੀਕੇ ਨਾਲ ਮਿੱਟੀ ਦੇ ਮਾਧੋ ਬਣੇ ਰਹੇ ਤੇ ਸਾਨੂੰ ਕਿੰਨੇ ਚਿਰ ਦੀ ਇਹ ਲੀਡਰਸ਼ਿਪ ਮਧੋਲਦੀ ਆਉਂਦੀ ਆ।
ਬਿਲਕੁਲ। ਬਿਲਕੁਲ।
ਅੱਜ ਸਾਡਾ ਕਿਸਾਨ ਜਿਹੜਾ ਬੈਠਾ ਹੋਇਆ ਧਰਨਿਆਂ ਦੇ ਉੱਤੇ, ਵੱਖ-ਵੱਖ ਸਾਡੇ ਅਦਾਰੇ, ਸਾਡੇ ਪੰਜਾਬ ਰੋਡਵੇਜ ਦੇ ਕੰਮ ਹੈ, ਸਾਡੇ ਬਿਜਲੀ ਬੋਰਡ ਦੇ ਕੰਮ ਹੈ, ਸਾਰੇ ਲੋਕ ਅੱਜ ਬੈਠੇ ਹੋਏ ਇਹਨਾਂ ਧਰਨਿਆਂ ਨੂੰ ਲੈ ਕੇ ਹੈ।
ਬਿਲਕੁਲ। ਹੂੰ ਬਿਲਕੁਲ।
ਨਸ਼ੇ ਦਾ ਬੋਲਬਾਲਾ ਆ, ਹਰ ਪਾਸੇ ਇੰਨਾ ਕੁਝ ਹੋ ਰਿਹਾ। ਇਹ ਕੀਤਾ ਕਿਹਨੇ ਆ?
ਬਿਲਕੁਲ।
ਇਹ ਕੀਤਾ ਤੇ ਇਹਨਾਂ ਲੀਡਰਸ਼ਿਪ ਨੇ ਆ, ਜਿਹਦੀ ਜਿਹਦੀ ਵੀ ਸਰਕਾਰ ਆਉਂਦੀ ਰਹੀ ਹੈ, ਕਿਸੇ ਨੇ ਕੋਈ ਕਸਰ ਨਹੀਂ ਛੱਡੀ।
ਬਿਲਕੁਲ। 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 ਕਿਸੇ ਨੇ ਬਖਸ਼ਿਆ ਨਹੀਂ।
ਤੇ ਮੈਨੂੰ ਤਾਂ ਲੱਗਦਾ ਕਿ ਜੇ ਲੋਕ ਸਿਆਣੇ ਹੋ ਜਾਣਗੇ, ਲੋਕ ਇਸ ਵਾਰ ਵੀ ਜਾਂ ਅੱਗੇ ਵੀ ਜਦੋਂ ਵੀ ਮੌਕਾ ਬਣੇਗਾ, ਲੋਕ ਇਹ ਨਾ ਸੋਚਣ ਕਿ ਐਤਕੀ ਆਹ ਪਾਰਟੀ ਜਿਤਾ ਦਈਏ, ਐਤਕੀ ਆਹ ਪਾਰਟੀ ਹਰਾ ਦਈਏ, ਲੋਕ ਬੰਦੇ ਜਿਤਾਉਣ। ਜਦੋਂ ਲੋਕਾਂ ਨੇ ਕਿਹਾ ਨਾ,
ਬੰਦਿਆਂ ਦੇ ਕਿਰਦਾਰ ਚੈੱਕ ਹੋਣੇ ਚਾਹੀਦੇ ਆ।
ਹਾਂ, ਜੇ ਲੋਕ ਇਹ ਦੇਖਣ ਵੀ ਅਸੀਂ ਕਿਹੜਾ ਬੰਦਾ ਜਿਤਾਉਣਾ, ਅਸੀਂ ਇਹ ਨਹੀਂ ਵੇਖਣਾ ਵੀ ਪਾਰਟੀ ਕਿਹੜੀ ਜਿਤਾਉਣੀ ਆ।
ਹੂੰ ਜੀ ਬਿਲਕੁਲ।
ਜਦੋਂ ਲੋਕ ਇਸ ਪਾਸੇ ਨੂੰ ਆਉਣਗੇ, ਚੰਗੇ ਬੰਦੇ ਜਿੱਤ ਕੇ ਜਾਣਗੇ। ਹੁਣ ਐ ਨਹੀਂ ਹੁੰਦਾ, ਵੇਖੋ ਇੱਕ ਸੌ ਸਤਾਰਾਂ ਹਲਕੇ ਆ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਅੱਠ ਅੱਠ ਦਸ ਦਸ ਬੰਦੇ ਜਿਹੜੇ ਚੋਣ ਮੈਦਾਨ ਦੇ ਵਿੱਚ ਹੁੰਦੇ ਆ, ਤੇ ਐ ਨਹੀਂ ਹੁੰਦਾ ਉਹ ਦਸੇ ਦੇ ਦਸ ਹੀ ਮਾੜੇ ਆ, ਉਹਨਾਂ ਦੇ ਵਿੱਚ ਚੰਗੇ ਹੁੰਦੇ ਆ।
ਹੂੰ ਬਿਲਕੁਲ। ਬਿਲਕੁਲ।
ਪਰ ਸਾਡੇ ਲੋਕ ਇਸ ਕਰਕੇ ਹਰਾ ਦਿੰਦੇ, ਇਹਨਾਂ ਦੀ ਤਾਂ ਸਰਕਾਰ ਹੀ ਨਹੀਂ ਬਣਨੀ, ਇਹ ਤਾਂ ਆਜ਼ਾਦ ਖਲੋਤਾ ਆ, ਇਹਨੂੰ ਜਿਤਾ ਕੇ ਕਰਾਂਗੇ।
ਹਾਂ। ਹਾਂ। ਬਿਲਕੁਲ।
ਜੇਕਰ ਉਹ ਲੋਕਾਂ ਨੂੰ ਜਿਤਾ ਕੇ ਲੋਕ ਭੇਜਣਗੇ, ਤੇ ਰਹਿੰਦੀ ਗੱਲ ਇਹ ਆ ਵੀ ਜਿਹੜਾ ਲੋਕ ਆ, ਜਿਹੜੇ ਪੰਜਾਬ ਦੇ ਵਾਸੀ ਆ, ਉਹ ਆਪਦੇ ਬੱਚਿਆਂ ਨੂੰ ਜਿਹੜਾ ਬਾਹਰ ਜਾਣ ਤੋਂ ਕੰਟਰੋਲ ਕਰਨ, ਆਪਦੇ ਬੱਚਿਆਂ ਨੂੰ ਇੱਥੇ ਅਫਸਰ ਬਣਾਉਣ, ਆਪਦੇ ਬੱਚਿਆਂ ਨੂੰ ਲੀਡਰ ਬਣਾਉਣ, ਕਿਉਂਕਿ ਇਹਨਾਂ ਲੀਡਰਾਂ ਨੇ ਬੜਾ ਸਾਨੂੰ ਲੁੱਟ ਲਿਆ, ਬੜਾ ਕੁੱਟ ਲਿਆ।
ਬਿਲਕੁਲ। ਬਿਲਕੁਲ।
ਜੇ ਹੁਣ ਸਾਡੇ ਬਣਨਗੇ, ਵੈਸੇ ਤਾਂ ਲੋਕਾਂ ਨੇ ਜਿਹੜੇ ਆ ਬਾਨਵੇਂ ਚੁਰਾਨਵੇਂ ਪਚਾਨਵੇਂ ਜਿਹੜੇ ਜਿਤਾਏ ਆ, ਇਹ ਵੀ ਆਪਦੇ ਸਮਝ ਕੇ ਜਿਤਾਏ ਸੀ, ਪਰ ਇਹ ਛਤਰੀ ਉੱਧਰੋਂ ਹਿੱਲੀ ਸੀ ਤੇ ਜੇ ਉੱਧਰੋਂ ਕਬੂਤਰ ਛੱਡੇ ਗਏ ਇਹਦੇ ਜਾ ਕੇ ਉੱਥੇ ਹੀ ਬਹਿਣੇ ਸੀ।
ਹੂੰ ਬਿਲਕੁਲ। ਬਿਲਕੁਲ। ਬਿਲਕੁਲ।
ਜਦੋਂ ਪੰਜਾਬ ਦੇ ਵਿੱਚੋਂ ਕਬੂਤਰ ਛੱਡੇ ਜਾਣਗੇ, ਉਹ ਪੰਜਾਬ ਦੀ ਕੁਰਸੀ ਤੇ ਬਹਿਣਗੇ।
ਬਿਲਕੁਲ।
ਪੰਜਾਬ ਵਾਲਿਆਂ ਨੂੰ ਪੰਜਾਬ ਵਾਲੇ ਮੌਕਾ ਦੇਣ, ਤੇ ਮੈਨੂੰ ਲੱਗਦਾ ਕੋਈ ਵੱਡੀ ਗੱਲ ਨਹੀਂ ਹੈ ਕਿ ਸਾਰਾ ਕੁਝ ਠੀਕ ਹੋ ਜਾਊਗਾ।
ਬਿਲਕੁਲ। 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 ਬਹੁਤ ਬਹੁਤ ਧੰਨਵਾਦ ਬਾਈ ਜੀ ਦਾ। ਬਾਈ ਜੀ ਨੇ ਬਹੁਤ ਵਧੀਆ ਸੰਖੇਪ ਦੇ ਵਿੱਚ ਜਿਹੜਾ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ। ਸੋ ਇਹਨਾਂ ਗੱਲਾਂ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਇਹ ਸਾਡੀ ਅੱਜ ਦੀ ਸੱਚਾਈ ਆ, ਕੌੜੀ ਸੱਚਾਈ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਹੋਰ ਸ਼ਖਸੀਅਤ ਦੇ ਤੁਹਾਨੂੰ ਰੂਬਰੂ ਕਰਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।